ਨਿਊਜ਼ੀਲੈਂਡ ਦੀ ਅਰਥ ਵਿਵਸਥਾ ਲਈ ਇੱਕ ਚੰਗੀ ਖਬਰ ਸਾਹਮਣੇ ਆ ਰਹੀ ਹੈ। ਰਿਜ਼ਰਵ ਬੈਂਕ ਨੇ ਸਾਲ ਦੀ ਆਖਰੀ ਸਮੀਖਿਆ ਵਿੱਚ ਅਫੀਸ਼ੀਅਲ ਕੈਸ਼ ਰੇਟ ਜਾਣੀ ਕਿ OCR ਨੂੰ 0.25% ਤੋਂ ਘਟਾ ਕੇ 2.25% ਕਰ ਦਿੱਤਾ ਹੈ। ਇਹ 3 ਸਾਲਾਂ ਦੇ ਵਿੱਚ ਸਭ ਤੋਂ ਹੇਠਲੇ ਪੱਧਰ ਤੇ ਹੈ। ਵਿੱਤ ਮੰਤਰੀ ਨਿਕੋਲਾ ਵਿਲਸ ਨੇ ਇਸ ਫੈਸਲੇ ਦਾ ਸਵਾਗਤ ਕੀਤਾ ਹੈ। ਉਹ ਕਹਿੰਦੇ ਹਨ ਕਿ ਕਈ ਮੁਸ਼ਕਲ ਸਾਲਾਂ ਤੋਂ ਬਾਅਦ ਹੁਣ ਹਾਲਾਤ ਬਿਹਤਰ ਦਿਖ ਰਹੇ ਹਨ। ਪਿਛਲੀਆਂ ਕੱਟਾਂ ਦੇ ਵੀ ਸਕਾਰਾਤਮਕ ਪ੍ਰਭਾਵ ਅਰਥ ਵਿਵਸਥਾ ਦੇ ਵਿੱਚ ਨਜ਼ਰ ਆ ਰਹੇ ਹਨ। ਉਹਨਾਂ ਦੇ ਮੁਤਾਬਕ ਪਿਛਲੇ ਸਾਲ ਅਗਸਤ ਵਿੱਚ ਹੋਏ ਕੱਟ ਤੋਂ ਬਾਅਦ 80% ਮੌਰਗੇਜ ਲੋਨ ਮੁੜ ਰੀਨਿਊ ਹੋ ਰਹੇ ਹਨ, ਜਿਸ ਨਾਲ ਘਰਾਂ ਦੇ ਵਿੱਚ ਹੋਰ ਪੈਸਾ ਬਚ ਰਿਹਾ ਹੈ ਅਤੇ ਹਜ਼ਾਰਾਂ ਕੀਵੀ ਇਸ ਮੌਕੇ ਨੂੰ ਆਪਣਾ ਪਹਿਲਾ ਘਰ ਖਰੀਦਣ ਲਈ ਵਰਤ ਰਹੇ ਹਨ। OCR ਕੱਟ ਦਾ ਅਰਥ ਕੀ ਹੈ, ਇਸ ਬਾਰੇ ਵੀ ਜਾਣਦੇ ਹਾਂ। ਇਹ ਕੱਟ ਮਾਰਗੇਜ ਹੋਲਡਰ ਲਈ ਇੱਕ ਚੰਗੀ ਖਬਰ ਹੈ। ਹਾਲਾਂਕਿ ਕੁਝ ਵਿਆਜ ਦਰਾਂ ਵਿੱਚ ਇਹ ਪਹਿਲਾਂ ਹੀ ਸ਼ਾਮਲ ਕੀਤੀ ਜਾ ਚੁੱਕੀ ਹੈ, ਪਰ ਇਹ ਕਦਮ ਇਸ ਗੱਲ ਦਾ ਮਜ਼ਬੂਤ ਸੰਕੇਤ ਹੈ ਕਿ ਅਰਥ ਵਿਵਸਥਾ ਹੌਲੀ-ਹੌਲੀ ਮੁੜ ਟਰੈਕ ਤੇ ਆ ਰਹੀ ਹੈ। ਰਿਜ਼ਰਵ ਬੈਂਕ ਨੇ ਕੀ ਤਰਕ ਦਿੱਤਾ ਹੈ, ਇਸ ਬਾਰੇ ਵੀ ਜਾਣਦੇ ਹਾਂ। ਮੋਨੇਟਰੀ ਪਾਲਿਸੀ ਕਮੇਟੀ ਨੇ 5-1 ਨਾਲ ਇਹ ਕੱਟ ਮਨਜ਼ੂਰ ਕੀਤੇ ਹਨ। ਉਹ ਕਹਿੰਦੇ ਹਨ ਕਿ ਅਰਥ ਵਿਵਸਥਾ ਵਿੱਚ ਖਾਲੀ ਪਈ ਸਮਰੱਥਾ ਜਾਣੀ ਕਿ ਐਕਸੈਸ ਕੈਪੈਸਿਟੀ ਮਹੱਤਵਪੂਰਨ ਹੈ। ਮੁੜ ਖਰਚ ਹੋਣ ਅਤੇ ਮੁੜ ਨੌਕਰੀ ਵਧਣ ਲਈ ਸਹਾਇਤਾ ਜ਼ਰੂਰੀ ਹੈ। ਅਣਚਾਹੀ ਅਸਥਿਰਤਾ ਤੋਂ ਬਚਦੇ ਹੋਏ ਮੱਧ ਵਰਗੀ 2% ਇਨਫਲੇਸ਼ਨ ਟੀਚੇ ਵੱਲ ਵਾਪਸੀ ਯਕੀਨੀ ਬਣਾਈ ਜਾ ਸਕਦੀ ਹੈ। ਇਸ ਬਾਰੇ ਮਾਹਰ ਕੀ ਕਹਿੰਦੇ ਹਨ? ASB, ANZ ਅਤੇ BNZ ਦੇ ਮੁੱਖ ਅਰਥਸ਼ਾਸਤਰੀਆਂ ਨੇ ਕਿਹਾ ਹੈ ਕਿ ਇਹ ਕੱਟ ਪ੍ਰਤੀਕਾਤਮਕ ਵੀ ਹੈ ਅਤੇ ਰਣਨੀਤਿਕ ਵੀ। ਉਹਨਾਂ ਨੇ ਕਿਹਾ ਹੈ ਕਿ ਰਿਜ਼ਰਵ ਬੈਂਕ ਨੂੰ ਲੋੜ ਪੈਣ ਤੇ ਹੋਰ ਕੱਟ ਕਰਨ ਦਾ ਦਰਵਾਜ਼ਾ ਵੀ ਖੁੱਲ੍ਹਾ ਰੱਖਣਾ ਚਾਹੀਦਾ ਹੈ। ਰੇਟ ਟਰੈਕ ਦਾ ਤਲ 2.15, 2.20% ਦੇ ਆਲੇ ਦੁਆਲੇ ਰਹਿਣ ਦੀ ਉਮੀਦ ਹੈ। ਕੀਵੀ ਬੈਂਕ ਦੇ ਅਰਥਸ਼ਾਸਤਰੀਆਂ ਨੇ ਤਾਂ 0.50 ਤੱਕ ਕੱਟ ਦੀ ਸਿਫਾਰਸ਼ ਵੀ ਕੀਤੀ ਹੈ ਤਾਂ ਕਿ ਨਵੀਂ ਗਵਰਨਰ ਐਨਾ ਬ੍ਰੇਨਨ ਲਈ ਸਟੇਟ ਕਲੀਨ ਹੋ ਸਕੇ। ਇਹ ਫੈਸਲਾ ਐਕਟਿੰਗ ਗਵਰਨਰ ਕ੍ਰਿਸਟੀਅਨ ਹੌਕਸਬੀ ਦੀ ਆਖਰੀ ਘੋਸ਼ਣਾ ਹੈ। ਦਸੰਬਰ ਦੇ ਵਿੱਚ ਐਨਾ ਬ੍ਰੇਨਨ ਆਪਣਾ ਦਫ਼ਤਰ ਸੰਭਾਲੇਗੀ। ਅਗਲੀ OCR ਘੋਸ਼ਣਾ ਫਰਵਰੀ ਦੇ ਵਿੱਚ ਹੋਵੇਗੀ। OCR ਕੀ ਹੈ, ਇਸ ਬਾਰੇ ਵੀ ਜਾਣਦੇ ਹਾਂ। OCR ਉਹ ਦਰ ਹੈ ਜਿਸ ਤੇ ਰਜਿਸਟਰਡ ਬੈਂਕ ਰਿਜ਼ਰਵ ਬੈਂਕ ਕੋਲੋਂ ਕਰਜ਼ਾ ਲੈਂਦਾ ਹੈ ਅਤੇ ਜਮ੍ਹਾਂ ਕਰਦਾ ਹੈ। ਇਸ ਨੂੰ ਸਾਲ ਦੇ ਵਿੱਚ 7 ਵਾਰੀ ਰਿਵਿਊ ਕੀਤਾ ਜਾਂਦਾ ਹੈ ਤੇ ਇਨਫਲੇਸ਼ਨ 1.3% ਦੇ ਟੀਚੇ ਦੇ ਵਿੱਚ ਰਹਿੰਦਾ ਹੈ। ਉੱਚ ਇਨਫਲੇਸ਼ਨ, ਉੱਚ ਵਿਆਜ ਦਰ, ਲੋਕ ਘੱਟ ਬਚਤ, ਵਧੇਰੇ ਸੇਵਿੰਗ। ਘੱਟ ਇਨਫਲੇਸ਼ਨ, ਵਿਆਜ ਦਰਾਂ ਹੇਠਾਂ, ਵਧੇਰੇ ਖਰਚ, ਅਰਥ ਵਿਵਸਥਾ ਨੂੰ ਗਤੀ। OCR 2.25% ਤੇ 3 ਸਾਲਾਂ ਦਾ ਸਭ ਤੋਂ ਹੇਠਾਂ ਦੀ ਦਰ ਹੈ। ਘਰ ਖਰੀਦਣ ਵਾਲਿਆਂ ਲਈ ਰਾਹਤ ਦੇ ਸੰਕੇਤ ਹਨ ਤੇ ਅਰਥ ਵਿਵਸਥਾ ਦੇ ਮੁੜ ਉੱਠਣ ਦੀ ਉਮੀਦ ਵੀ ਕੀਤੀ ਜਾ ਰਹੀ ਹੈ।